ਪਾਠ ਤੇਰਾਂ, ਨਹੀਂ ਜੀ ਨਹੀਂ। ਬੱਚਿਓ, ਅੱਜ ਅਸੀਂ ਗੱਲ ਕਰਾਂਗੇ ਅਣਜਾਣ ਲੋਕਾਂ ਬਾਰੇ। ਮੈਡਮ ਜੀ, ਅਣਜਾਣ ਕੌਣ ਹੁੰਦਾ ਹੈ? ਜਿਸ ਨੂੰ ਅਸੀਂ ਜਾਣਦੇ ਨਾ ਹੋਈਏ, ਸਾਨੂੰ ਉਸ ਨਾਲ ਗੱਲਬਾਤ ਨਹੀਂ ਕਰਨੀ ਚਾਹੀਦੀ। ਮੈਡਮ ਜੀ, ਫਿਰ ਤਾਂ ਅਸੀਂ ਰੋਜ਼ ਹੀ ਅਣਜਾਣ ਵਿਅਕਤੀਆਂ ਨੂੰ ਮਿਲਦੇ ਹਾਂ। ਹਾਂ ਜੀ ਬੱਚਿਓ, ਇਹਨਾਂ ਵਿੱਚੋਂ ਕੁਝ ਲੋਕ ਸਾਡੇ ਲਈ ਖਤਰਨਾਕ ਹੁੰਦੇ ਹਨ। ਸਾਨੂੰ ਇਹਨਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ। ਆਓ ਆਪਾਂ ਅੱਜ ਇਸੇ ਵਿਚਾਰ ਨਾਲ ਸੰਬੰਧਿਤ ਲੇਖ ਪੜ੍ਹਦੇ ਹਾਂ, ਨਹੀਂ ਜੀ ਨਹੀਂ।
ਅਨੁਭਵ ਦੇ ਮੰਮੀ ਪਾਪਾ ਨੇ ਉਸ ਨੂੰ ਸਿਖਾਇਆ ਕਿ ਓਪਰੇ ਵਿਅਕਤੀ ਤੋਂ ਕੁਝ ਵੀ ਲੈ ਕੇ ਨਹੀਂ ਖਾਣਾ। ਉਸਨੇ ਪੁੱਛਿਆ ਕਿ ਜੇਕਰ ਕੋਈ ਉਸ ਨੂੰ ਕੁਝ ਦੇਵੇ ਤਾਂ ਉਹ ਕੀ ਕਰੇ। ਪਾਪਾ ਨੇ ਕਿਹਾ, ਨਾ ਕਰ ਦੇਵੀਂ। ਸਾਫ਼-ਸਾਫ਼ ਸ਼ਬਦਾਂ ਵਿੱਚ ਨਾ ਕਰ ਦੇਣਾ ਚੰਗੀ ਗੱਲ ਹੈ। ਪਰ ਪਾਪਾ, ਇਸ ਤਰ੍ਹਾਂ ਤਾਂ ਉਹ ਨਾਰਾਜ਼ ਹੋ ਜਾਵੇਗਾ। ਕੋਈ ਗੱਲ ਨਹੀਂ, ਬਾਅਦ ਵਿੱਚ ਪਛਤਾਉਣ ਨਾਲੋਂ ਉਸ ਦੀ ਨਾਰਾਜ਼ਗੀ ਚੰਗੀ। ਜਦੋਂ ਅਨੁਭਵ ਨੇ ਇਸ ਬਾਰੇ ਆਪਣੇ ਅਧਿਆਪਕ ਜੀ ਨੂੰ ਪੁੱਛਿਆ ਤਾਂ ਮੈਡਮ ਨੇ ਸਮਝਾਇਆ ਕਿ ਸਾਨੂੰ ਅਣਜਾਣ ਲੋਕਾਂ ਤੋਂ ਕੁਝ ਵੀ ਲੈ ਕੇ ਨਹੀਂ ਖਾਣਾ ਚਾਹੀਦਾ। ਅਨੁਭਵ ਨੂੰ ਇਹ ਦੇਖ ਕੇ ਹੈਰਾਨੀ ਹੋਈ ਕਿ ਮੈਡਮ ਵੀ ਉਹ ਕੁਝ ਕਹਿ ਰਹੇ ਸਨ ਜੋ ਕੁਝ ਉਸ ਦੇ ਪਾਪਾ ਨੇ ਕਿਹਾ ਸੀ। ਇਸ ਤੋਂ ਪਹਿਲਾਂ ਉਹ ਕਈ ਵਾਰੀ ਆਪਣੇ ਦੋਸਤਾਂ ਨਾਲ ਇੱਧਰ-ਉੱਧਰ ਕੁਝ ਨਾ ਕੁਝ ਖਾਣ ਲਈ ਰੁਕ ਜਾਇਆ ਕਰਦਾ ਸੀ। ਕਦੇ ਕੋਈ ਪ੍ਰਸ਼ਾਦ ਵੰਡ ਰਿਹਾ ਹੁੰਦਾ ਜਾਂ ਕੋਈ ਖਾਣ ਵਾਲੀ ਚੀਜ਼ ਦੇ ਰਿਹਾ ਹੁੰਦਾ। ਉਹ ਸੰਸ਼ੋ ਪੰਜ ਵਿੱਚ ਪੈ ਗਿਆ, ਉਹ ਕੀ ਕਰੇ? ਫਿਰ ਇੱਕ ਦਿਨ ਉਹਨਾਂ ਨੇ ਆਪਣੀ ਕਿਤਾਬ ਵਿੱਚ ਇੱਕ ਕਹਾਣੀ ਪੜ੍ਹੀ। ਇਹ ਇੱਕ ਅਜਿਹੀ ਕਹਾਣੀ ਸੀ ਜਿਸ ਵਿੱਚ ਕੁਝ ਲੁਟੇਰੇ ਰੇਲ ਗੱਡੀ ਵਿੱਚ ਸਫ਼ਰ ਕਰਦੇ ਇੱਕ ਬੱਚੇ ਨੂੰ ਬਰਫ਼ੀ ਖਾਣ ਲਈ ਦਿੰਦੇ ਹਨ, ਜਿਸ ਨੂੰ ਖਾਣ ਨਾਲ ਉਹ ਬੇਹੋਸ਼ ਹੋ ਜਾਂਦਾ ਹੈ ਤੇ ਲੁਟੇਰੇ ਉਸ ਨੂੰ ਅਗਵਾ ਕਰ ਲੈਂਦੇ ਹਨ। ਇਹ ਕਹਾਣੀ ਪੜ੍ਹ ਕੇ ਅਨੁਭਵ ਨੂੰ ਉਸ ਮੁੰਡੇ ਨਾਲ ਹਮਦਰਦੀ ਹੋ ਗਈ। ਵਿਚਾਰਾ ਮੁੰਡਾ, ਪਤਾ ਨਹੀਂ ਉਸ ਦਾ ਕੀ ਹੋਇਆ ਹੋਵੇਗਾ। ਇੱਕ ਦਿਨ ਅਜਿਹੀ ਹੀ ਇੱਕ ਖਬਰ ਪਾਪਾ ਨੇ ਅਖਬਾਰ ਵਿੱਚੋਂ ਪੜ੍ਹ ਕੇ ਸੁਣਾਈ। ਪਾਪਾ ਨੇ ਦੱਸਿਆ ਕਿ ਸਾਡੇ ਦੇਸ਼ ਵਿੱਚ ਬੱਚਿਆਂ ਨੂੰ ਅਗਵਾ ਕਰਨ ਵਾਲੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਹਨ। ਸਾਨੂੰ ਆਪਣੇ ਬੱਚਿਆਂ ਨੂੰ ਇਸ ਤੋਂ ਸੁਚੇਤ ਕਰਨ ਦੀ ਲੋੜ ਹੈ। ਪਾਪਾ, ਸਾਨੂੰ ਕੀ ਕਰਨਾ ਚਾਹੀਦਾ ਹੈ? ਪਹਿਲੀ ਗੱਲ, ਤੁਹਾਨੂੰ ਕਿਸੇ ਤੋਂ ਕੁਝ ਵੀ ਲੈ ਕੇ ਨਹੀਂ ਖਾਣਾ ਚਾਹੀਦਾ। ਕੋਈ ਕੁਝ ਵੀ ਦੇਵੇ, ਖਾਣ ਵਾਲੀ ਕੋਈ ਵੀ ਚੀਜ਼ ਕਿਸੇ ਅਣਜਾਣ ਵਿਅਕਤੀ ਤੋਂ ਲੈ ਕੇ ਨਹੀਂ ਖਾਣੀ। ਦੂਜੀ ਗੱਲ, ਜਦੋਂ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਮੰਮੀ ਨੂੰ ਦੱਸੋ ਜਾਂ ਮੈਨੂੰ। ਮਤਲਬ ਬੱਚਿਆਂ ਦੇ ਅਸਲੀ ਤੇ ਸੱਚੇ ਦੋਸਤ ਉਹਨਾਂ ਦੇ ਮਾਪੇ ਹੀ ਹੁੰਦੇ ਹਨ। ਤੀਸਰੀ ਗੱਲ, ਕੋਈ ਦਵਾਈ, ਗੋਲੀ ਆਦਿ ਸਿਰਫ ਡਾਕਟਰ ਜਾਂ ਨਰਸ ਦੇਵੇ ਤਾਂ ਖਾਣੀ ਹੈ, ਨਹੀਂ ਤਾਂ ਬਿਲਕੁਲ ਨਹੀਂ ਲੈਣੀ। ਦਵਾਈ ਦੇਣ ਦੀ ਜ਼ਿੰਮੇਵਾਰੀ ਸਿਰਫ ਡਾਕਟਰ ਦੀ ਹੈ। ਕੋਈ ਵੀ ਗੋਲੀ ਜਿਸ ਦਾ ਨਾਂ ਨਹੀਂ ਪਤਾ, ਜਿਸ ਦਾ ਲੇਬਲ ਨਹੀਂ ਹੈ, ਉਹ ਬਿਲਕੁਲ ਨਹੀਂ ਖਾਣੀ।
ਅਜਿਹਾ ਕਿਉਂ? ਕਿਉਂਕਿ ਹਰ ਦਵਾਈ ਉੱਪਰ ਉਸ ਦਾ ਨਾਂ, ਉਸ ਦੇ ਉਤਪਾਦਨ ਦਾ ਬੈਚ ਨੰਬਰ ਤੇ ਬਣਨ ਦੀ ਤਰੀਕ ਲਿਖੀ ਹੁੰਦੀ ਹੈ। ਡਾਕਟਰ ਲੰਘੀ ਤਰੀਕ ਵਾਲੀ ਦਵਾਈ ਲੈਣ ਤੋਂ ਮਨਾ ਕਰਦੇ ਹਨ। ਇਸ ਦਾ ਨੁਕਸਾਨ ਵੀ ਹੋ ਸਕਦਾ ਹੈ। ਚੌਥੀ ਗੱਲ, ਪੀਣ ਵਾਲੀ ਕੋਈ ਚੀਜ਼ ਜਿਵੇਂ ਸੌਫਟ ਡਰਿੰਕ ਆਦਿ ਖੁੱਲ੍ਹੀ ਨਹੀਂ ਪੀਣੀ। ਬੰਦ ਹੋਵੇ ਤੇ ਆਪਣੇ ਸਾਹਮਣੇ ਖੋਲ੍ਹ ਕੇ ਹੀ ਲੈਣੀ ਹੈ। ਪੰਜਵੀਂ ਗੱਲ, ਜੇ ਕੋਈ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਚੀਜ਼ ਦੇਣਾ ਚਾਹੇ ਤਾਂ ਉਸ ਨੂੰ ਮਨਾ ਕਰ ਦਿਓ। ਉਸ ਨੂੰ ਕਹੋ ਕਿ ਨਹੀਂ ਜੀ, ਮੈਨੂੰ ਇਸ ਦੀ ਲੋੜ ਨਹੀਂ। ਪਰ ਜੇ ਕੋਈ ਤੁਹਾਡੇ ਨਾਲ ਜ਼ਿਆਦਾ ਜ਼ਬਰਦਸਤੀ ਕਰੇ ਤਾਂ ਰੌਲਾ ਪਾ ਦਿਓ। ਉੱਚੀ ਆਵਾਜ਼ ਵਿੱਚ ਨਹੀਂ ਕਹਿੰਦੇ ਹੋਏ ਤੇ ਫਟਾਫਟ ਉਸ ਥਾਂ ਤੋਂ ਦੌੜ ਜਾਓ। ਹਰ ਵੇਲੇ ਹਾਂ ਚੰਗੀ ਨਹੀਂ ਹੁੰਦੀ, ਇਸ ਲਈ ਨਹੀਂ ਕਹਿਣ ਦੀ ਆਦਤ ਪਾਓ। ਇਸ ਨਾਲ ਤੁਸੀਂ ਕਿਸੇ ਅਣਚੇਤ ਵਾਪਰਨ ਵਾਲੀ ਦੁਖਦ ਘਟਨਾ ਤੋਂ ਬਚੇ ਰਹੋਗੇ। ਪਾਪਾ ਨੇ ਸਾਨੂੰ ਬੜੇ ਹੀ ਚੰਗੇ ਤਰੀਕੇ ਨਾਲ ਸਾਰੀਆਂ ਗੱਲਾਂ ਸਮਝਾਈਆਂ। ਅਨੁਭਵ ਨੇ ਕਿਹਾ, ਪਾਪਾ, ਇਹ ਜਿਹੜੀਆਂ ਗੱਲਾਂ ਤੁਸੀਂ ਮੈਨੂੰ ਦੱਸੀਆਂ ਹਨ, ਸਾਡੇ ਮੈਡਮ ਨੇ ਵੀ ਸਾਨੂੰ ਇੱਕ ਦਿਨ ਜਮਾਤ ਵਿੱਚ ਸਮਝਾਈਆਂ ਸਨ, ਠੀਕ ਇਸੇ ਤਰ੍ਹਾਂ। ਹਾਂ ਪੁੱਤਰ, ਇਸੇ ਲਈ ਆਖਦੇ ਹਨ, ਸੌ ਸਿਆਣੇ ਇੱਕੋ ਮੱਤ। ਸਾਰੇ ਸਿਆਣੇ ਲੋਕ ਇੱਕ ਹੀ ਰਾਏ ਰੱਖਦੇ ਹਨ।